ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਤੁਹਾਨੂੰ ਮੈਚਿੰਗ ਸੂਟ ਦੀ ਕਟਿੰਗ ਕਰਨੀ ਦੱਸਾਂਗੇ ਵੀ ਮੈਚਿੰਗ ਸੂਟ ਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਦੇਖੋ ਜੀ, ਆਹ ਆਪਣਾ ਸੂਟ ਹੈਗਾ, ਇਹਦੇ ਤੇ ਨਾ ਵਰਕ ਹੋਇਆ ਹੋਇਆ, ਦੇਖੋ ਵਰਕ ਹੋਇਆ ਹੋਇਆ ਹੈਗਾ ਤੇ ਨੀਚੇ ਆਪਾਂ ਨੂੰ ਤਰਪਾਈ ਕਰਨ ਦੀ ਜ਼ਰੂਰਤ ਨਹੀਂ। ਜਿੱਦਾਂ ਕੱਟ ਵਰਕ ਦਾ ਵਰਕ ਹੋਇਆ ਹੋਇਆ, ਦੇਖੋ ਇਹ ਤੇ ਆਪਾਂ ਤਰਪਾਈ ਨਹੀਂ ਕਰਨੀ। ਤੇ ਆਪਾਂ ਸਭ ਤੋਂ ਪਹਿਲਾਂ ਦੋਵੇਂ ਪੱਲਿਆਂ ਦੀ ਇਕੱਠੀ ਕਟਿੰਗ ਨਹੀਂ ਕਰਨੀ। ਆਪਾਂ ਪਹਿਲਾਂ ਜਿਹੜੇ ਆ ਜਿਵੇਂ ਆਹ ਵਾਲਾ ਪੱਲਾ ਹੈ ਤੇ ਕਢਾਈ ਹੋਈ ਹੋਈ ਆ, ਵਰਕ ਹੋਇਆ ਹੋਇਆ, ਆਪਾਂ ਪਹਿਲਾਂ ਇਹਦੇ ਨਾਲੋਂ ਆਪਾਂ ਫਰੰਟ ਵਾਲਾ ਪੱਲਾ ਲਾਉਣਾ ਗਾ। ਉਹ ਲਾਉਣ ਦੇ ਲਈ ਆਪਾਂ ਕੀ ਕਰਨਾ ਗਾ, ਆਪਾਂ ਇਹਦਾ ਹਾਫ ਕਰ ਲੈਣਾ ਗਾ ਇਦਾਂ, ਜਿਹੜੀ ਆਪਣੀ ਕਢਾਈ ਹੋਈ ਹੋਈ ਆ ਇਸ ਤਰ੍ਹਾਂ। ਜੇ ਤੁਹਾਡੇ ਜਿੱਦਾਂ ਇਹਦੇ ਵਰਕ ਹੋਇਆ ਹੋਇਆ, ਜੇ ਨਾਲ ਗਲੇ ਤੇ ਵਰਕ ਹੋਇਆ ਹੋਵੇ, ਤਾਂ ਜਿਹੜਾ ਆਪਾਂ ਸੈਂਟਰ ਕੱਢਣਾ ਕਮੀਜ਼ ਦਾ, ਉਹ ਆਪਾਂ ਗਲੇ ਤੋਂ ਕੱਢਣਾ ਹੁੰਦਾ ਗਾ। ਜਿੱਦਾਂ ਆਪਣਾ ਨੈਕ ਰੈਡੀ ਹੋਇਆ ਹੋਇਆ, ਨੈਕ ਤੇ ਕੋਈ ਵਰਕ ਹੋਇਆ ਹੋਇਆ, ਉਹਦੀ ਪੱਟੀ ਵਗੈਰਾ ਬਣੀ ਹੋਈ ਆ, ਤਾਂ ਆਪਾਂ ਉੱਥੋਂ ਸੈਂਟਰ ਕੱਢਣਾ ਹੁੰਦਾ ਗਾ। ਆ ਲਓ ਜੀ, ਆਪਾਂ ਆਪਣੀ ਕਢਾਈ ਦਾ ਦੇਖੋ ਹਾਫ ਕਰ ਲਿਆ, ਇੱਥੇ ਇਹਦਾ ਸੈਂਟਰ ਬਣਦਾ ਗਾ। ਕਿਸੇ ਪਾਸੇ ਆਪਣੀ ਹੁਣ ਜਿਹੜੀ ਕਢਾਈ ਹੋਈ ਹੋਈ ਆ ਉਹ ਵੱਧ ਘੱਟ ਨਹੀਂ ਹੈਗੀ। ਹੁਣ ਦੇਖੋ ਜਿਹੜਾ ਇਹਨਾਂ ਦਾ ਨਾਪ ਆ, ਅੱਜ ਆਪਾਂ ਤੁਹਾਨੂੰ ਬਾਈ breast ਦੀਆਂ ਕਾਟਾਂ ਦੱਸਣੀਆਂ ਨੇ। ਤੇ ਜਿਹੜੇ ਇਹਨਾਂ ਦਾ ਘੇਰਾ ਹੈਗਾ, ਘੇਰਾ ਹੈਗਾ ਤੇਈ ਇੰਚ, ਠੀਕ ਹੈ ਜੀ। ਤੇ ਤੇਈ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ ਗਾ, ਸਤਾਈ ਇੰਚ, ਠੀਕ ਹੈ ਜੀ। ਆਪਾਂ ਸਤਾਈ ਇੰਚ ਤੇ ਕਟਿੰਗ ਕਰਨੀ ਹੈਗੀ। ਇਹ ਸਭ ਤੋਂ ਪਹਿਲਾ ਕੰਮ ਹੁੰਦਾ ਆਪਾਂ ਜਦੋਂ ਸਿੰਪਲ ਸੂਟ ਦੀ ਕਟਿੰਗ ਕਰਨੀ ਹੁੰਦੀ ਆ, ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ। ਜਿੰਨਾ ਤੁਹਾਡਾ ਘੇਰਾ, ਉਹ ਤੋਂ ਆਪਾਂ ਚਾਰ ਇੰਚ ਵਧਾ ਕੇ ਕਟਿੰਗ ਕਰਨੀ ਹੈ। ਤੇਈ ਹੈਗਾ, ਤੇਈ ਦਾ ਦੇਖੋ ਜੀ ਹਾਫ ਹੋ ਗਿਆ। ਦੇਖੋ ਜੀ ਘੇਰਾ ਹੈਗਾ ਇਹਨਾਂ ਦਾ ਸਤਾਈ ਇੰਚ, ਸਤਾਈ ਦਾ ਹਾਫ ਹੋ ਗਿਆ ਸਾਢੇ ਤੇਰਾਂ ਇੰਚ। ਸਾਢੇ ਤੇਰਾਂ ਤੇ ਜੀ ਆਪਾਂ ਇੱਕ ਸੈਂਟਰ 'ਚ ਨਿਸ਼ਾਨ ਲਾਉਣਾ ਗਾ, ਇੱਕ ਸਾਢੇ ਤੇਰਾਂ ਇੰਚ ਤੇ ਆਪਾਂ ਸਿਰੇ ਤੇ ਲਾ ਲੈਣਾ। ਇਹਨਾਂ ਦੀ ਲੈਂਥ ਹੈਗੀ ਆ ਦੇਖੋ ਜੀ ਕਮੀਜ਼ ਦੀ ਇਕਤਾਲੀ ਇੰਚ ਤਿਆਰ, ਇਕਤਾਲੀ ਇੰਚ ਲੈਂਥ ਤਿਆਰ ਆ। ਦੇਖੋ ਆਪਾਂ ਤਰਪਾਈ ਵਾਸਤੇ ਐਕਸਟਰਾ ਬਿਲਕੁਲ ਨਹੀਂ ਰੱਖਣਾ ਕਿਉਂਕਿ ਨੀਚੇ ਘੇਰਾ ਬਣਿਆ ਹੋਇਆ ਹੈਗਾ। ਆਪਾਂ ਉੱਪਰ ਇੱਕ ਇੰਚ ਰੱਖਣਾ, ਅੱਧਾ ਇੰਚ ਤਿਰਛੀ ਕਾਟ ਵਾਸਤੇ, ਅੱਧਾ ਇੰਚ ਸਿਲਾਈ ਵਾਸਤੇ। ਆਪਾਂ ਕਟਿੰਗ ਕਰਨੀ ਹੈ ਇਹਦੀ ਬਿਆਲੀ ਇੰਚ ਤੇ। ਬਿਆਲੀ ਇੰਚ ਤੇ ਹੀ ਆਪਾਂ ਦੇਖੋ ਜੀ ਇੱਧਰ ਮਾਰਕ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਸਕੇਲ ਦੀ ਹੈਲਪ ਨਾਲ ਜਿਹੜੀ ਆਪਾਂ ਮਾਰਕਿੰਗ ਕੀਤੀ ਆ, ਨਿਸ਼ਾਨ ਲਾਏ ਨੇ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ ਜੀ।
ਆ ਲਓ ਜੀ, ਇਹਦੀ ਕਰ ਲੈਣੀ ਹੈਗੀ ਆਪਾਂ ਇਸ ਤਰ੍ਹਾਂ ਕਟਿੰਗ। ਆ ਦੇਖੋ ਜੀ, ਆ ਆਪਾਂ ਨਾ ਕੁੜਤੀ ਦੀ ਕਟਿੰਗ ਕਰ ਲਈ। ਜਿਹੜਾ ਫਰੰਟ ਵਾਲਾ ਪੱਲਾ, ਜੇ ਤੁਹਾਡੇ ਕਮੀਜ਼ ਤੇ ਕਢਾਈ ਆ ਗਈ, ਵਰਕ ਹੋਇਆ ਹੋਇਆ, ਜਾਂ ਕਈ ਵਾਰੀ ਇਹੋ ਜਿਹਾ ਪ੍ਰਿੰਟ ਹੁੰਦਾ ਜਿਹੜਾ ਸੈਂਟਰ ਚ ਆਉਂਦਾ ਹੁੰਦਾ, ਉਹਦੀ ਕਟਿੰਗ ਏਦਾਂ ਕਰਨੀ ਆ। ਨਹੀਂ ਆਪਣੀ ਦੇਖੋ ਕਾਫੀ ਵੀਡੀਓਜ਼ ਪਾਈਆਂ ਹੋਈਆਂ ਨੇ ਸੂਟ ਦੀ ਕਟਿੰਗ ਦੀਆਂ, ਨਹੀਂ ਦੋਵੇਂ ਪੱਲਿਆਂ ਦੀ ਇਕੱਠੀ ਕਟਿੰਗ ਹੋ ਜਾਂਦੀ ਹੈਗੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੇਖੋ ਕਰਨੀ ਹੈ ਪਿਛਲੇ ਪੱਲੇ ਦੀ ਕਟਿੰਗ। ਆਹ ਦੇਖੋ ਜਿਹੜਾ ਨਾ ਕੱਪੜਾ ਲਿਆ ਆਹ ਵਾਲਾ, ਜੇ ਆਪਣੀਆਂ ਬਾਹਾਂ ਦੇ ਵਿੱਚ ਬਾਹਾਂ ਨਾ ਪੂਰੀ ਆਉਂਦੀ ਹੋਵੇ ਚੌੜਾਈ, ਫਿਰ ਆਪਾਂ ਇਹਦਾ ਜੀ ਜੋੜ ਪਾਈਦਾ ਹੁੰਦਾ ਗਾ। ਹੁਣ ਦੇਖੋ ਜੀ ਆਪਾਂ ਕਰਨੀ ਆ ਪਿਛਲੇ ਪੱਲੇ ਦੀ ਕਟਿੰਗ। ਕਟਿੰਗ ਕਰਨ ਦੇ ਨਾਲ ਨਾਲ ਆਪਾਂ ਇਹਦਾ ਪ੍ਰਿੰਟ ਵੀ ਦੇਖਣਾ ਵੀ ਕਿੱਧਰ ਨੂੰ ਜਾਂਦਾ ਗਾ, ਵੀ ਫੁੱਲਾਂ ਦੇ ਮੂੰਹ ਇੱਕ ਪਾਸੇ ਨੂੰ ਤਾਂ ਨਹੀਂ ਜਾਂਦੇ ਹੈਗੇ। ਦੇਖੋ ਜੀ, ਜੇ ਸਾਰੇ ਮੂੰਹ ਇੱਕ ਪਾਸੇ ਨੂੰ ਜਾਣਗੇ ਤਾਂ ਆਪਾਂ ਪਾਸਾ ਬਦਲ ਕੇ ਕਟਿੰਗ ਕਰਨੀ ਹੁੰਦੀ ਆ। ਹੁਣ ਦੇਖੋ ਜੀ ਇਹ ਠੀਕ ਨੇ, ਕੋਈ ਉੱਪਰ ਨੂੰ ਜਾ ਰਿਹਾ, ਕੋਈ ਨੀਚੇ ਨੂੰ। ਆਪਾਂ ਜਿਹੜੀ ਪਿਛਲੇ ਪੱਲੇ ਦੀ ਕਟਿੰਗ ਕਰਨੀ ਆ, ਇਹ ਬਸ ਜੀ ਆਪਾਂ ਐਦਾਂ ਉੱਪਰ ਰੱਖ ਕੇ ਕਰ ਲੈਣੀ ਆ। ਤਰਪਾਈ ਜੋਗਾ ਕੱਪੜਾ ਆਪਾਂ ਨੀਚੇ ਛੱਡ ਲੈਣਾਗਾ। ਆ ਲਓ ਜੀ, ਤਰਪਾਈ ਜਿੰਨਾ ਕੱਪੜਾ ਚਾਹੇ ਤੁਸੀਂ ਨਾਪ ਕੇ ਚਾਰ ਇੰਚ ਛੱਡ ਲਓ, ਚਾਹੇ ਤੁਸੀਂ ਐਦਾਂ ਹੀ ਛੱਡ ਲਓ। ਐਦਾਂ ਜੀ ਬਿਲਕੁਲ ਉੱਪਰ ਨਾਪ ਕੇ ਉਨੀ ਉਨੀ ਕਟਿੰਗ ਕਰਨੀ ਆ, ਕੋਈ ਵੱਧ ਘੱਟ ਨਹੀਂ ਕਰਨੀ ਆਪਾਂ। ਆ ਲਓ ਜੀ, ਇਸ ਤਰ੍ਹਾਂ ਕੱਪੜੇ ਦੇ ਉੱਪਰ ਕੱਪੜਾ ਰੱਖ ਕੇ ਆਪਾਂ ਇਸ ਤਰ੍ਹਾਂ ਜੀ ਕਟਿੰਗ ਕਰ ਲੈਣੀ। ਆ ਦੇਖੋ ਜੀ, ਆਪਾਂ ਪਿਛਲੇ ਪੱਲੇ ਦੀ ਵੀ ਕਟਿੰਗ ਕਰ ਲਈ। ਕਟਿੰਗ ਕਰਨ ਤੋਂ ਬਾਅਦ ਆਪਾਂ ਦੋਵੇਂ ਪੱਲੇ ਇਦਾਂ ਜੀ ਅਟੈਚ ਕਰ ਲਏ ਤੇ ਉਸ ਤੋਂ ਬਾਅਦ ਆਪਾਂ ਕੱਪੜੇ ਨੂੰ ਇਦਾਂ ਫੋਲਡ ਕਰ ਲੈਣਾ। ਆ ਦੇਖੋ ਜੀ, ਚਾਰ ਤਹਿਾਂ ਹੋ ਗਈਆਂ, ਦੋ ਆਹ ਦੋ ਆਹ। ਸਾਰਾ ਕੱਪੜਾ ਆਪਾਂ ਜੀ ਬਰਾਬਰ ਕਰਕੇ ਰੱਖਣਾ, ਕੋਈ ਵਾਧ ਘਾਟ ਨਹੀਂ ਹੋਣ ਦੇਣੀ ਕੱਪੜੇ 'ਚ। ਇਸ ਤਰ੍ਹਾਂ ਸਾਰੀਆਂ ਤਹਿਾਂ ਨੇ ਜਿਹੜੀਆਂ ਉਹ ਸੇਮ ਹੋਣੀਆਂ ਚਾਹੀਦੀਆਂ ਨੇ। ਆਹ ਲਓ ਜੀ, ਖਾਸ ਕਰਕੇ ਨਾ ਜਿਹਦੀ ਦੇਖੋ ਜੀ ਆਹ ਵਾਲੀ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਨੀਚੇ ਕੱਟ ਵਰਕ ਵਗੈਰਾ ਹੋਇਆ ਹੁੰਦਾ ਜਾਂ ਪੱਲਾ ਲੈਸ ਲਾ ਕੇ ਰੈਡੀ ਹੁੰਦਾ ਵਾ, ਉਹਦੇ 'ਚ ਆਪਾਂ ਜ਼ਰੂਰ ਦੇਖਣਾ ਹੁੰਦਾ ਵੀ ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ, ਬਿਲਕੁਲ ਦੋਵੇਂ ਪਾਸਿਓਂ ਸੇਮ ਹੋਣਾ ਚਾਹੀਦਾ ਹੈਗਾ। ਹੁਣ ਦੇਖੋ ਜੀ ਆਪਾਂ ਕਟਿੰਗ ਕਰਾਂਗੇ, ਕੁੜਤੀ ਦੀ ਮਾਰਕਿੰਗ ਕਰਾਂਗੇ। ਸਭ ਤੋਂ ਪਹਿਲਾਂ ਰੱਖਣਾ ਜੀ ਆਪਾਂ ਤੀਰਾ। ਦੇਖੋ ਜਿਹੜਾ ਤੀਰਾ ਹੁੰਦਾ ਉਹ ਆਪਾਂ ਪਿਛਲੇ ਗਲੇ ਦੇ ਹਿਸਾਬ 'ਚ ਰੱਖਣਾ ਹੁੰਦਾ ਗਾ। ਜੇ ਚਾਰ ਇੰਚ ਤੱਕ ਇਹਨਾਂ ਦਾ ਪਿਛਲਾ ਗਲਾ ਹੁੰਦਾ ਤਾਂ ਆਪਾਂ ਤੀਰਾ ਰੱਖਣਾ ਸੀ ਸੱਤ ਇੰਚ। ਜੇ ਜ਼ਿਆਦਾ ਡੀਪ ਹੁੰਦਾ ਜਿੱਦਾਂ ਸੱਤ, ਅੱਠ, ਨੌ, ਫੇਰ ਆਪਾਂ ਇਹਨਾਂ ਦਾ ਤੀਰਾ ਰੱਖਣਾ ਸੀ ਛੇ ਇੰਚ। ਹੁਣ ਜਿਹੜਾ ਇਹਨਾਂ ਦਾ ਬੈਕ ਨੈਕ ਆਗਾ ਉਹ ਆ ਜੀ ਛੇ ਇੰਚ ਆਗਾ, ਇਸ ਕਰਕੇ ਆਪਾਂ ਜਿਹੜਾ ਤੀਰਾ ਸਾਢੇ ਛੇ ਇੰਚ ਰੱਖਣਾ ਗਾ।
ਆ ਲਓ ਜੀ, ਆਪਾਂ ਸਾਢੇ ਛੇ ਇੰਚ ਤੇ ਇੱਥੇ ਮਾਰਕ ਕਰ ਲਿਆ। ਜਿਹੜਾ ਮੋਢਾ ਹੈਗਾ, ਇਹ ਆਪਾਂ ਹਰ ਇੱਕ ਸਾਈਜ਼ 'ਚ ਸਾਢੇ ਸੱਤ ਹੀ ਰੱਖਦੇ ਹਾਂ। ਸਾਢੇ ਸੱਤ ਇੰਚ ਤੇ ਇੱਥੇ ਮਾਰਕ ਕਰ ਲਿਆ। ਦੇਖੋ, ਇੱਥੋਂ ਆਪਾਂ ਰੱਖਿਆ ਸਾਢੇ ਛੇ ਇੰਚ, ਇੱਥੇ ਆ ਕੇ ਆਪਾਂ ਇਹਦੇ ਬਰਾਬਰ ਆ ਕੇ ਅੱਧਾ ਇੰਚ ਘਟਾ ਦੇਣਾ, ਆਪਾਂ ਛੇ ਕਰ ਦੇਣਾ। ਨਾ ਵੱਧ ਘਟਾਉਣਾ ਨਾ ਘੱਟ, ਸਿਰਫ ਹਾਫ ਇੰਚ ਘਟਾਉਣਾ ਗਾ। ਹੁਣ ਆਪਾਂ ਇਹਦਾ ਇੱਕ ਬਾਕਸ ਰੈਡੀ ਕਰ ਲੈਣਾ। ਇਹ ਇਸ ਤਰ੍ਹਾਂ ਦੇਖੋ ਜੀ, ਕਦੇ ਵੀ ਨਾ ਆਪਾਂ ਨੂੰ ਇੱਥੇ ਅੱਧਾ ਇੰਚ ਘਟਾਏ ਬਗੈਰ ਮੋਢੇ ਦੀ ਕਾਟ ਨਹੀਂ ਪਾਉਣੀ ਚਾਹੀਦੀ। ਦੇਖੋ, ਜਿਨ੍ਹਾਂ ਭੈਣਾਂ ਦੇ ਆਰਮ ਹੋਲ ਦੇ ਨੀਚੇ ਆਹ ਵਾਲੀ ਜਦੋਂ ਗਲਾਈ ਪੈ ਜਾਂਦੀ ਆ, ਆਪਾਂ ਸੂਟ ਸਟਿਚ ਕਰ ਲੈਂਦੇ ਆ, ਆਹ ਜਗ੍ਹਾ ਦੇ ਨੀਚੇ ਝੋਲ ਪੈਂਦਾ ਹੁੰਦਾ ਨਾ, ਉਹ ਮੇਨ ਰੀਜ਼ਨ ਇਹੀ ਹੁੰਦੇ ਨੇ ਜਦੋਂ ਆਪਾਂ ਇੱਥੋਂ ਨਹੀਂ ਘਟਾਉਂਦੇ ਤੇ ਆਹ ਜਗ੍ਹਾ ਤੇ ਗਲਾਈ ਨਹੀਂ ਪਾਉਂਦੇ। ਦੇਖੋ, ਆਪਣੇ ਨਾ ਮੋਢੇ 'ਚ ਤਿੰਨ ਕਾਟਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਦੇਖੋ, ਪਹਿਲੀ ਕਾਟ ਅੱਧਾ ਇੰਚ ਦੀ ਆਹ ਵਾਲੀ, ਅੱਧਾ ਇੰਚ ਦੀ ਇੱਥੇ ਤੇ ਅੱਧਾ ਇੰਚ ਦੀ ਇੱਥੇ, ਤੇ ਬਾਕੀ ਇੱਕ ਇੰਚ ਦੀ, ਦੋ ਇੰਚ ਦੀ, ਤੇ ਚੌਥੀ ਹੋ ਗਈ ਇੱਥੇ ਆਪਾਂ ਗਲਾਈ ਪਾਉਣੀ ਆ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਬ੍ਰੈਸਟ 'ਚ ਦੋ ਇੰਚ ਵਧਾਉਣਾ। ਦੇਖੋ ਜੀ, ਬ੍ਰੈਸਟ 'ਚ ਕੁਝ ਵੀ ਨਹੀਂ ਵਧਾਉਣਾ ਹੁੰਦਾ ਆਪਾਂ, ਜਿੰਨੀ ਬ੍ਰੈਸਟ ਹੁੰਦੀ ਆ ਉਨੀ ਹੀ ਰੱਖਣੀ ਹੁੰਦੀ ਆ, ਆਪਾਂ ਸਿਰਫ ਵਧਾਉਣਾ ਕਮਰ 'ਚ ਹੁੰਦਾ ਗਾ। ਆ ਜਿੱਥੋਂ ਹੁਣ ਆਪਾਂ ਅੱਧਾ ਇੰਚ ਘਟਾਇਆ ਗਾ, ਇਹ ਆਪਾਂ ਐਦਾਂ ਕਾਟ ਪਾ ਦੇਣੀ। ਦੇਖੋ, ਇਹ ਘਟਾਉਣ ਤੋਂ ਬਾਅਦ ਜਿਹੜਾ ਆਪਣਾ ਮੋਢਾ ਹੈ ਸੱਤ ਇੰਚ ਰਹਿ ਗਿਆ। ਹੁਣ ਆਪਾਂ ਇੱਥੇ ਕਾਟ ਪਾਉਣੀ ਆ ਹਰ ਇੱਕ ਸਾਈਜ਼ 'ਚ, ਫਰੰਟ ਵਾਲੀ ਇੱਕ ਇੰਚ ਤੇ ਤੇ ਬੈਕ ਵਾਲੀ ਪਾਉਣੀ ਆ ਜੀ ਦੋ ਇੰਚ ਤੇ, ਠੀਕ ਹੈ ਜੀ। ਜਿਹੜੀ ਆਪਣੀ ਮੋਢੇ ਨੂੰ ਆਪਾਂ ਗਲਾਈ ਪਾਉਣੀ ਹੈਗੀ, ਇਹ ਪਊ ਜੀ ਆਪਣੇ ਬ੍ਰੈਸਟ ਦੇ ਹਿਸਾਬ 'ਚ। ਜਿੱਦਾਂ ਇਹਨਾਂ ਦੀ ਬ੍ਰੈਸਟ ਹੈਗੀ ਹੈ ਜੀ ਬਾਈ ਇੰਚ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਆਪਾਂ ਦੇਖੋ ਬ੍ਰੈਸਟ 'ਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ ਗਿਆਰਾਂ ਇੰਚ ਤੇ ਮਾਰਕ ਕਰ ਲੈਣਾ, ਜਿੰਨੀ ਹੈਗੀ ਆ ਉਹਦਾ ਹਾਫ ਕਰਕੇ। ਹੁਣ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ ਐਵੇਂ। ਜਿੰਨਾ ਇਹ ਆ ਗਿਆ ਦੇਖੋ ਢਾਈ ਇੰਚ, ਉਨੇ ਹੀ ਆਪਾਂ ਇੱਥੇ ਇੱਕ ਨਿਸ਼ਾਨ ਲਾ ਲੈਣਾ। ਜਿਹੜੀ ਪਿਛਲੀ ਕਾਟ ਹੈ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ। ਹੁਣ ਆਪਾਂ ਦੇਣੀ ਆ ਜੀ ਗਲਾਈ। ਲਓ ਜੀ, ਹੁਣ ਆਪਾਂ ਫਰੰਟ ਵਾਲੀ ਆ ਦੇਖੋ ਜੀ, ਹੁਣ ਆਪਾਂ ਮੋਢੇ ਦੀ ਇੰਨੇ ਹਿੱਸੇ ਦੀ ਆਪਣੀ ਸਾਰੀ ਮਾਰਕਿੰਗ ਹੋ ਗਈ। ਆਪਾਂ ਤੀਰਾ ਰੱਖ ਲਿਆ, ਮੋਢੇ ਦੀ ਕਾਟ ਪਾ ਲਈ, ਬ੍ਰੈਸਟ ਦਾ ਨਾਪ ਲਾ ਲਿਆ। ਹੁਣ ਇਸ ਤੋਂ ਬਾਅਦ ਆਪਾਂ ਰੱਖਣਾ ਹੁੰਦੀ ਹੈ ਜੀ ਸਾਈਡ ਸਿਲਾਈ। ਦੇਖੋ, ਜਿਨ੍ਹਾਂ ਦੀ ਬ੍ਰੈਸਟ ਹੈਗੀ ਆ ਬਾਈ, ਤੇਈ, ਚੌਵੀ, ਪੱਚੀ, ਉਹਨਾਂ ਨੂੰ ਸਾਈਡ ਸਿਲਾਈ ਤੇਈ ਇੰਚ ਤੋਂ ਘੱਟ ਬਿਲਕੁਲ ਨਹੀਂ ਰੱਖਣੀ ਚਾਹੀਦੀ। ਆਪਾਂ ਨਿਸ਼ਾਨ ਲਾਵਾਂਗੇ ਤੇਈ ਇੰਚ ਤੇ। ਆਹ ਲਓ ਜੀ, ਤੇਈ ਇੰਚ ਤੇ ਲਾ ਲਿਆ ਆਪਾਂ ਨਿਸ਼ਾਨ। ਤੇ ਜਿਹੜੀ ਇਹਨਾਂ ਦੀ ਕਮਰ ਆ ਗਈ, ਕਮਰ ਰੱਖਣੀ ਆ ਦੇਖੋ ਜੀ ਆਪਾਂ ਪੰਦਰਾਂ ਇੰਚ ਤੇ।
ਠੀਕ ਹੈ ਜੀ, ਪੰਦਰਾਂ ਇੰਚ ਤੇ ਲਾਉਣਾ ਆਪਾਂ ਕਮਰ ਦਾ ਨਿਸ਼ਾਨ। ਜਦੋਂ ਨਾ ਆਪਣੀ ਕਮਰ ਦਾ ਨਿਸ਼ਾਨ ਆਪਾਂ ਉੱਚਾ ਲਾ ਲੈਂਦੇ ਆਂਗੇ ਨਾ, ਕਦੇ ਵੀ ਕਮਰ ਦਾ ਨਿਸ਼ਾਨ ਚੌਦਾਂ ਤੋਂ ਉੱਪਰ ਨਹੀਂ ਲਾਉਣਾ ਚਾਹੀਦਾ। ਫਿਰ ਕੀ ਹੁੰਦਾ, ਜਿਹੜਾ ਆਪਣਾ ਫਰੰਟ ਵਾਲਾ ਗਲਾ ਉਹ ਪਿੱਛੇ ਜਾਣ ਚ ਲੱਗ ਜਾਂਦਾ। ਦੂਸਰੀ ਗੱਲ, ਇੱਕ ਆਪਾਂ ਨੂੰ ਕਮਰ ਦਾ ਨਿਸ਼ਾਨ ਨਹੀਂ ਉੱਚਾ ਲਾਉਣਾ ਚਾਹੀਦਾ, ਇੱਕ ਆਪਾਂ ਨੂੰ ਪਲੇਟਸ ਨਹੀਂ ਉੱਚੀਆਂ ਪਾਉਣੀਆਂ ਚਾਹੀਦੀਆਂ। ਦੇਖੋ ਹੁਣ ਆਪਣਾ ਜਿਹੜਾ ਕਮੀਜ਼ ਹੈ ਇਹਦੇ ਤਿੰਨ ਪਾਰਟ ਹੋ ਗਏ। ਆ ਦੇਖੋ, ਆ ਹੋ ਗਈ ਆਪਣੀ ਹਿੱਪ, ਕਮਰ ਤੇ ਬ੍ਰੈਸਟ। ਠੀਕ ਹੈ ਜੀ, ਦੇਖੋ ਇਹਨਾਂ ਦੀ ਕਮਰ ਹੈਗੀ ਹੈਗੀ ਅਠਾਰਾਂ ਇੰਚ, ਅਠਾਰਾਂ ਦਾ ਹਾਫ ਹੋ ਗਿਆ ਨੌਂ ਇੰਚ। ਨੌਂ ਚ ਆਪਾਂ ਇੱਕ ਇੰਚ ਪਲੱਸ ਕਰਨਾਗਾ। ਆਪਾਂ ਬ੍ਰੈਸਟ 'ਚ ਨਹੀਂ ਵਧਾ ਕੇ ਰੱਖਣਾ ਹੁੰਦਾ, ਆਪਾਂ ਕਮਰ 'ਚ ਵਧਾ ਕੇ ਰੱਖਣਾ ਹੁੰਦਾ, ਕਿਉਂਕਿ ਜਿਹੜਾ ਆਪਣਾ ਪਲੇਟਸ 'ਚ ਆਪਾਂ ਨਾ ਡੂੰਘਾਈ ਪਾਉਣੇ ਆਂਗੇ, ਉਹ ਆਪਾਂ ਨਾ ਪਲੇਟਸ ਦੇ ਸੈਂਟਰ 'ਚੋਂ ਪਾਉਣੇ ਹੁੰਦੇ ਆ। ਉਹ ਆਪਣੀ ਜਦੋਂ ਆਪਾਂ ਡੂੰਘਾਈ ਪਾ ਦਿੰਨੇ ਆ ਤਾਂ ਆਪਣੀ ਕਮਰ ਕੋਲੋਂ ਜੇ ਆਪਾਂ ਮਤਲਬ ਕਿ ਵਧਾ ਕੇ ਰੱਖਣਾ ਹੁੰਦਾ ਤਾਂ ਉਹ ਕਮਰ ਕੋਲੋਂ ਵਧਾ ਕੇ ਰੱਖਣਾ ਹੁੰਦਾ। ਜੇ ਆਪਾਂ ਨਹੀਂ ਵਧਾ ਕੇ ਰੱਖਾਂਗੇ ਤਾਂ ਆਪਣਾ ਜਿਹੜੀ ਕੁੜਤੀ ਆ ਉਹ ਟਾਈਟ ਹੋ ਜੂਗੀ। ਨੌਂ ਨੌਂ ਅਠਾਰਾਂ ਤੇ ਇੱਕ ਇੰਚ ਵਧਾ ਕੇ ਆਪਾਂ ਦਸ ਇੰਚ ਤੇ ਮਾਰਕ ਕਰਨਾ। ਠੀਕ ਆ ਜੀ। ਤੇ ਇਹਨਾਂ ਦੀ ਜਿਹੜੀ ਹਿੱਪ ਹੈਗੀ ਹੈਗੀ ਹਿੱਪ ਹੈਗੀ ਇਹਨਾਂ ਦੀ ਤੇਈ ਇੰਚ। ਦੇਖੋ ਤੇਈ ਦਾ ਅੱਧ ਹੋ ਗਿਆ ਸਾਢੇ ਗਿਆਰਾਂ ਇੰਚ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਨਾ ਇੱਥੋਂ ਦੋ ਢਾਈ ਇੰਚ ਤੱਕ ਦੋ, ਜਿਵੇਂ ਹੁਣ ਇਹ ਬਾਈ ਇੰਚ ਬ੍ਰੈਸਟ ਆਪਾਂ ਢਾਈ ਕਰ ਲੈਨੇ ਆ, ਦੋ ਢਾਈ ਨਾਰਮਲ ਸਹੀ ਆ ਜਾਂਦਾ। ਆਪਾਂ ਨਾ ਲਾਈਨ ਸਿੱਧੀ ਲਾਉਣੀ ਆ, ਇਹ ਸਿੱਧੀ ਲਾ ਕੇ ਦੇਖੋ ਆਪਾਂ ਇਹਨੂੰ ਇਹਦੇ ਨਾਲ ਮਿਲਾਉਣਾ। ਦੇਖੋ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਜਦੋਂ ਆਪਾਂ ਨਾ ਤੁਸੀਂ ਇਹਦੇ ਵਿੱਚ ਐਦਾਂ ਗਲਾਈ ਪਾ ਦਿੰਨੇ ਹੋਗੇ ਤਾਂ ਇੱਥੋਂ ਅੱਧਾ ਇੰਚ ਘਟਦਾ ਨਹੀਂ। ਦੇਖੋ ਜੀ, ਆਪਾਂ ਇੱਥੋਂ ਕਿਤੋਂ ਵੀ ਨਹੀਂ ਘਟਾਇਆ, ਆਪਾਂ ਜਿਹੜੀ ਗਲਾਈ ਪਾਈ ਆ ਉਹ ਬਾਹਰ ਨੂੰ ਪਾਈ ਆ ਐਦਾਂ। ਆ ਦੇਖੋ ਗਲਾਈ ਆਪਾਂ ਐਦਾਂ ਪਾਈ ਆ, ਆਹ ਪੁਆਇੰਟ ਤਾਂ ਆਪਾਂ ਘਟਾਇਆ ਨਹੀਂ ਹੈਗਾ। ਠੀਕ ਹੈ ਜੀ, ਇਹਦੇ ਨਾਲ ਕੀ ਹੁੰਦਾ, ਜਿੱਦਾਂ ਆਪਣੀ ਆਪਾਂ ਬ੍ਰੈਸਟ ਦਾ ਨਾਪ ਲਾ ਲੈਂਦੇ ਆ ਇੱਥੇ, ਆਪਣੀ ਬ੍ਰੈਸਟ ਆਹ ਚੀਜ਼ ਦੇ ਬਰਾਬਰ ਤਾਂ ਹੁੰਦੀ ਨਹੀਂ, ਆਪਣੀ ਬ੍ਰੈਸਟ ਹੁੰਦੀ ਹੈਗੀ, ਤੁਸੀਂ ਆਪਣੀ ਜੋ ਕੁੜਤੀ ਪਾਈ ਹੋਈ ਦੇਖਿਓ ਆਹ ਚੀਜ਼ ਦੇ ਬਰਾਬਰ ਹੁੰਦੀ ਹੈਗੀ। ਜਦੋਂ ਆਪਾਂ ਇੱਥੋਂ ਇਦਾਂ ਸਿੱਧੀ ਨਿਸ਼ਾਨ ਲਾ ਲੈਂਦੇ ਆ, ਇਦਾਂ ਤਿਰਛੀ ਸਿਲਾਈ ਲਾ ਦਿੰਨੇ ਆ ਲਾ ਦਿੰਨੇ ਆ ਨਾ, ਤਿਰਛੀ ਸਿਲਾਈ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਲੱਗੂਗੀ ਨਾ। ਆਹ ਚੀਜ਼ ਦੇਖੋ ਇੰਨੀ ਘਟ ਗਈ, ਆਪਣੀ ਬ੍ਰੈਸਟ ਤਾਂ ਬਾਈ ਇੰਚ ਆ ਗਈ। ਦੇਖੋ ਬਾਈ ਇੰਚ ਆ ਨਾ, ਬਾਈ ਦਾ ਅੱਧ ਹੋ ਗਿਆ ਗਿਆਰਾਂ, ਇੱਥੇ ਤਾਂ ਜੀ ਸਾਢੇ ਦਸ ਰਹਿ ਗਏ ਆ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਿਲਾਈ ਕਰਨ ਤੋਂ ਬਾਅਦ ਸਾਡੀ ਕੁੜਤੀ ਬ੍ਰੈਸਟ ਕੋਲੋਂ ਟਾਈਟ ਹੋ ਜਾਂਦੀ ਆ, ਦੇਖੋ ਜੀ ਉਹਦਾ ਰੀਜ਼ਨ ਇਹੀ ਹੁੰਦਾ, ਆਪਾਂ ਬ੍ਰੈਸਟ ਦੀ ਜਿਹੜੀ ਨਾਪ ਆ ਉਹ ਇੱਥੇ ਲੈ ਕੇ ਇਦਾਂ ਕਰ ਦਿੰਦੇ ਆ ਤੇ ਸਿਲਾਈ ਤਿਰਛੀ ਲਾ ਲੈਂਦੇ ਆ। ਇਹ ਦੇਖੋ ਜੀ ਇੱਥੋਂ ਉਨਾ ਹੀ ਰੱਖਣਾ ਹੁੰਦਾ ਜਿੰਨਾ ਆਪਾਂ ਬ੍ਰੈਸਟ ਦਾ ਨਾਪ ਆ।
ਆ ਲਓ ਜੀ, ਇੱਥੋਂ ਵੀ ਸਿਲਾਈ ਜਦੋਂ ਲਾਉਣੀ ਆ ਆਪਾਂ ਗਲਾਈ ਚ ਲਾਉਣੀ ਆ। ਹੁਣ ਆਪਾਂ ਲਾਉਣੀ ਆ ਨੇ ਪਲੇਟਸ ਦੀਆਂ ਨਿਸ਼ਾਨੀਆਂ। ਦੇਖੋ, ਪਲੇਟਸ ਪਾਵਾਂਗੇ ਆਪਾਂ ਇਹਨਾਂ ਦੀਆਂ ਸਾਢੇ ਬਾਰਾਂ ਇੰਚ ਤੇ। ਇਹ ਬਣਨ ਤੋਂ ਬਾਅਦ ਬਾਰਾਂ ਇੰਚ ਤਿਆਰ ਰਹਿ ਜਾਣਗੀਆਂ ਉੱਪਰ ਸਿਲਾਈ ਚ ਆਉਣ ਤੋਂ ਬਾਅਦ। ਤੇ ਇਹਨਾਂ ਦੀ ਆਪਾਂ ਚੌੜਾਈ ਰੱਖਣੀ ਆ ਸਾਢੇ ਤਿੰਨ ਇੰਚ ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ ਸੱਤ ਇੰਚ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਇਦਾਂ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹਨੂੰ ਨਹੀਂ ਮਿਲਾਉਣਾ, ਜਿਹੜਾ ਕਮਰ ਤੋਂ ਇਲਾਵਾ ਆਪਣਾ ਐਕਸਟਰਾ ਮਾਰਜਨ ਰੱਖਿਆ ਹੁੰਦਾ ਉਹਨੂੰ ਮਿਲਾਉਣਾ ਇਹਦੇ ਨਾਲ ਇਸ ਤਰ੍ਹਾਂ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਦੇਖੋ ਜੀ, ਦੋ ਦੋ ਇੰਚ ਦਾ ਪਾ ਦੇਣਾ ਆਪਾਂ ਫਰਕ ਇਹ 'ਚ। ਜੇ ਇਦੋਂ ਹੈਵੀ ਸਾਈਜ਼ ਆ, ਜਿੱਦਾਂ ਚੌਵੀ, ਪੱਚੀ, ਛੱਬੀ, ਉਹਦੇ ਵਿੱਚ ਆਪਾਂ ਪਾਉਣਾ ਢਾਈ ਢਾਈ ਇੰਚ ਦਾ ਫਰਕ। ਇਦੋਂ ਨੀਚੇ ਜਿੰਨੇ ਵੀ ਸਾਈਜ਼ ਨੇ ਉਹਨਾਂ 'ਚ ਆਪਾਂ ਪਾਉਣੇ ਹੁੰਦੇ ਆ ਜੀ ਦੋ ਦੋ ਇੰਚ ਦਾ ਫਰਕ। ਹੁਣ ਆਪਾਂ ਇਹਦੀ ਕਰ ਲੈਣੀ ਆ ਕਟਿੰਗ। ਦੇਖੋ ਜੀ, ਹੁਣ ਆਪਾਂ ਕੀ ਕਰਨਾ ਗਾ, ਆਪਾਂ ਹੁਣ ਨਾ ਜਿਹੜਾ ਪਿਛਲਾ ਪੱਲਾ ਉਹਨੂੰ ਬਾਹਰ ਕੱਢ ਦੇਣਾ ਇਸ ਤਰ੍ਹਾਂ। ਪਿਛਲੇ ਪੱਲੇ ਨੂੰ ਕੱਢਣ ਤੋਂ ਬਾਅਦ ਆਪਾਂ ਨਾ ਫਰੰਟ ਵਾਲੀ ਕਾਟ ਪਾ ਲੈਣੀ ਹੈਗੀ। ਆ ਲਓ ਜੀ, ਆ ਪੈ ਗਈ ਆਪਣੀ ਕਾਟ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਮਾਰਕਿੰਗ ਕਰਕੇ ਦਿਖਾਵਾਂਗੇ ਵੀ ਕਿੱਦਾਂ ਕਰਨੀ ਆ। ਦੇਖੋ ਜੀ, ਹੁਣ ਆਪਾਂ ਪਿਛਲੇ ਨੈਕ ਦੀ ਕਟਿੰਗ ਕਰਨੀ ਹੈ। ਇਹਦੀ ਚੌੜਾਈ ਰੱਖਣੀ ਆ ਆਪਾਂ ਢਾਈ ਇੰਚ ਤੇ ਨੀਚੇ ਨੂੰ ਆਪਾਂ ਗਲਾ ਰੱਖਣਾ ਛੇ ਇੰਚ। ਇਸ ਤਰ੍ਹਾਂ ਪਾ ਦੇਣੀ ਹੈ ਜੀ ਗਲਾਈ।
ਆ ਹੋ ਗਈ ਆਪਣੀ ਨੈਕ ਦੀ ਕਟਿੰਗ। ਹੁਣ ਆਪਾਂ ਪਾਉਣੀਆਂ ਨੇ ਪਲੇਟਸ। ਪਲੇਟਸ ਆਪਾਂ ਫਰੰਟ ਵਾਲੀਆਂ ਪਲੇਟਸ ਦੇ ਵਾਂਗੂ ਹੀ ਇਹ ਪਾਉਣੀਆਂ ਨੇ। ਦੇਖੋ, ਸਾਢੇ ਬਾਰਾਂ ਇੰਚ ਤੇ ਤੇ ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਵਧਾ ਦੇਣੀ ਆ ਇੱਕ ਇੰਚ। ਆ ਲਓ ਜੀ, ਅੱਠ ਇੰਚ ਤੇ ਪਾਈਆਂ ਨੇ। ਆਪਾਂ ਇੱਕ ਜਾਂ ਡੇਢ ਇੰਚ ਪਿਛਲੀ ਪਲੇਟ ਵਧਾ ਕੇ ਰੱਖਣੀ ਹੁੰਦੀ ਹੈ। ਇਹ ਕੋਈ ਮੈਟਰ ਨਹੀਂ ਹੈਗਾ ਵੀ ਆਪਾਂ ਵੀ ਇੱਕ ਇੰਚ ਵਧਾਉਣੀ ਆ ਜਾਂ ਡੇਢ ਇੰਚ, ਤੁਸੀਂ ਆਪਦੀ ਮਰਜ਼ੀ ਮੁਤਾਬਕ ਇੱਕ ਜਾਂ ਡੇਢ ਇੰਚ ਵਧਾ ਸਕਦੇ ਹੋ। ਆਪਾਂ ਸਾਢੇ ਤਿੰਨ, ਇੱਥੇ ਵੀ ਸਾਢੇ ਤਿੰਨ। ਆ ਲਓ ਜੀ, ਆਹ ਹੋ ਗਈਆਂ ਆਪਣੀਆਂ ਪਿਛਲੀਆਂ ਪਲੇਟਸ, ਪਿਛਲੇ ਪੱਲੇ ਦੀ ਮਾਰਕਿੰਗ ਹੋ ਗਈ। ਆਹ ਦੇਖੋ, ਤੁਹਾਨੂੰ ਗਲਾ ਵੀ ਦਿਖਾਉਣੇ ਆ, ਬਹੁਤ ਸੋਹਣਾ ਗਲੇ ਦੀ ਕਟਿੰਗ ਹੁੰਦੀ ਹੈ ਇਦਾਂ। ਆ ਲਓ ਜੀ, ਪੂਰੇ ਰਾਉਂਡ ਸ਼ੇਪ 'ਚ ਦੇਖੋ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਆ ਦੇਖੋ ਜੀ, ਹੁਣ ਇਸ ਤੋਂ ਬਾਅਦ ਹੋ ਹੁੰਦੀ ਆ ਆਪਣੀ ਬਾਹਾਂ ਦੀ ਕਟਿੰਗ। ਇਹ ਆਪਣੀਆਂ ਬਾਹਾਂ ਦੇ ਵਿੱਚ ਪਊਗਾ ਜੋੜ, ਠੀਕ ਹੈ ਜੀ। ਇਸ ਤਰ੍ਹਾਂ ਜੋੜ ਪਾ ਕੇ ਆਪਾਂ ਬਾਹਾਂ ਬਣਾਵਾਂਗੇ। ਦੇਖੋ, ਕਈ ਭੈਣਾਂ ਦੇ ਮੇਰੇ ਮੈਸੇਜ ਆਏ ਸੀ ਵੀ ਦੀਦੀ, ਜਦੋਂ ਅਸੀਂ ਨਾ ਬਾਂਹ ਦੀ ਸਿਲਾਈ ਲਗਾਉਣੇ ਆ ਤਾਂ ਸਾਡਾ ਕੱਪੜਾ ਵੱਧ ਘਟ ਜਾਂਦਾ, ਤੇ ਸਾਨੂੰ ਜੋੜ ਪਾਉਣਾ ਦੱਸੋ ਤੇ ਬਾਂਹ ਦੀ ਸਿਲਾਈ ਲਗਾਉਣੀ ਦੱਸੋ। ਆਪਾਂ ਤੁਹਾਨੂੰ ਜਿਹੜੀ ਬਾਂਹ ਦੀ ਕਟਿੰਗ ਹੈਗੀ ਉਹ ਕੱਲ ਵਾਲੀ ਵੀਡੀਓ 'ਚ ਦਿਖਾਵਾਂਗੇ। ਆਪਾਂ ਤੁਹਾਨੂੰ ਕਮੀਜ਼ ਕੋਲੇ ਰੱਖ ਕੇ ਮਾਰਕ ਕਰਕੇ ਬਾਂਹ ਦੀ ਕਟਿੰਗ ਵੀ ਦਿਖਾਵਾਂਗੇ ਤੇ ਸਿਲਾਈ ਲਗਾਉਣੀ ਵੀ ਦੱਸਾਂਗੇ। ਇਸ ਕਰਕੇ ਜੀ ਹੁਣ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂ, ਇਸ ਕਰਕੇ ਆਪਾਂ ਕੱਲ ਨੂੰ ਵੀਡੀਓ ਬਾਹਾਂ ਦੀ ਪਾਵਾਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।